ਦੇਖ ਰਹੇ ਹੋ Jan Hetaishi ਤੇ ਮੈਂ ਹਾਂ ਤੁਹਾਡੇ ਨਾਲ ਜਸਬੀਰ ਕੌਰ ਜੱਸੀ। ਅੰਮ੍ਰਿਤਸਰ ਦੇ ਲੋਹਾਰਕਾ ਰੋਡ ਤੇ ਹੋਏ ਇੱਕ ਸਿਕਿਉਰਿਟੀ ਗਾਰਡ ਦੇ ਕਤਲ ਨੂੰ ਪੁਲਿਸ ਨੇ ਮਹਿਜ 12 ਘੰਟਿਆਂ ਦੇ ਅੰਦਰ ਹੀ ਟਰੇਸ ਕਰ ਲਿਆ। ਕਤਲ ਦੀ ਵਾਰਦਾਤ ਸਿਲਵਰ ਓਕ ਕਲੋਨੀ ਵਿਖੇ ਹੋਈ ਸੀ, ਜਿੱਥੇ ਕਿ 40 ਸਾਲਾ ਸਿਕਿਉਰਿਟੀ ਗਾਰਡ ਦਾ ਕੰਮ ਕਰਨ ਵਾਲੇ ਵਰਿੰਦਰ ਸਿੰਘ ਦਾ ਤੇਜ਼ ਧਾਰ ਵਾਲੇ ਹਥਿਆਰ ਦੇ ਨਾਲ ਕਤਲ ਕਰ ਦਿੱਤਾ ਗਿਆ ਸੀ। DSP law and order Alam Vijay Singh ਨੇ ਦੱਸਿਆ ਹੈ ਕਿ ਮੁਲਜ਼ਮ ਸੁਖਵਿੰਦਰ ਸਿੰਘ ਨੂੰ ਇਹ ਸ਼ੱਕ ਸੀ ਕਿ ਉਸ ਦੀ ਪਤਨੀ ਦੇ ਮ੍ਰਿਤਕ ਵਰਿੰਦਰ ਸਿੰਘ ਦੇ ਨਾਲ ਨਾਜਾਇਜ਼ ਸਬੰਧ ਨੇ। ਇਸੇ ਹੀ ਸ਼ੱਕ ਦੇ ਆਧਾਰ ਤੇ ਸੁਖਵਿੰਦਰ ਸਿੰਘ ਨੇ ਆਪਣੇ ਖਾਸ ਦੋਸਤ ਗੁਰਪ੍ਰੀਤ ਸਿੰਘ ਦੇ ਨਾਲ ਮਿਲ ਕੇ ਕਤਲ ਦੀ ਯੋਜਨਾ ਬਣਾਈ ਸੀ। ਵਾਰਦਾਤ ਤੋਂ ਬਾਅਦ ਦੋਨੋਂ ਦੋਸ਼ੀ ਮੋਟਰਸਾਈਕਲ ਰਾਹੀਂ ਇਸੇ ਹੀ ਦੋਸਤ ਗੁਰਪ੍ਰੀਤ ਸਿੰਘ ਦੇ ਜ਼ਿਲ੍ਹਾ ਗੁਰਦਾਸਪੁਰ ਸਥਿਤ ਪਿੰਡ ਤਲਵੰਡੀ ਚੀਰ ਵਿਖੇ ਪਹੁੰਚ ਗਏ ਸਨ। ਗੁਰਪ੍ਰੀਤ ਉੱਥੇ ਹੀ ਰੁਕ ਗਿਆ ਸੀ ਅਤੇ ਮੋਟਰਸਾਈਕਲ ਵੀ ਉੱਥੇ ਹੀ ਰੱਖ ਲਿਆ ਗਿਆ ਸੀ, ਜਦਕਿ ਸੁਖਵਿੰਦਰ ਸਿੰਘ ਬੱਸ ਰਾਹੀਂ ਜੰਮੂ ਵੱਲ ਚਲਾ ਗਿਆ ਸੀ। ਪੁਲਿਸ ਨੇ ਚੌਕੰਨੀ ਕਾਰਵਾਈ ਕਰਦੇ ਹੋਏ ਹੁਣ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਹੁਣ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਇਹਨਾਂ ਦੇ ਕੋਲੋਂ ਹੋਰ ਪੁੱਛਗਿੱਛ ਵੀ ਕੀਤੀ ਜਾਵੇਗੀ। ਇਸ ਸਬੰਧ ਦੇ ਵਿੱਚ DSP law and order Alam Vijay Singh ਹੋਰਾਂ ਨੇ ਹੋਰ ਕੀ ਕੁਝ ਕਿਹਾ ਹੈ, ਤੁਹਾਡੇ ਨਾਲ ਵੀ ਸਾਂਝਾ ਕਰ ਰਹੇ ਹਾਂ।
ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ACP West Shri Shivdarshan ਜੀ, ADCP 2 Shri Harpal ਜੀ ਤੇ ਮੈਡਮ ਅਮਨਦੀਪ ਕੌਰ SHO cantonment, ਇਹਨਾਂ ਨੇ ਕੇਸ ਰਜਿਸਟਰ ਕੀਤਾ ਹੈ FIR number 127 26/6/2025 under section 103 35 BNS Act। ਇਹਦੇ 'ਚ ਜਿਹੜਾ ਡਿਸੀਜ਼ਡ ਬੰਦਾ ਹੈ, ਉਹਦਾ ਨਾਮ ਹੈ ਵਰਿੰਦਰ ਸਿੰਘ, ਉਹਦੀ ਉਮਰ ਤਕਰੀਬਨ 40 ਸਾਲ ਹੈ। ਉਹਦਾ ਕਤਲ ਹੋਇਆ ਸੀ ਕੱਲ ਲੋਹਾਰਕਾ ਰੋਡ ਤੇ ਤਕਰੀਬਨ 5:15 ਵਜੇ ਸ਼ਾਮੀ, ਤੇ ਘੰਟੇ ਡੇਢ ਦੇ ਵਿੱਚ ਵਿੱਚ ਹੀ ਪੂਰੀ ਮਿਹਨਤ ਕਰਕੇ ਮੈਡਮ ਅਮਨਦੀਪ ਕੌਰ ਨੇ ਤੇ ਉਹਨਾਂ ਦੀ ਟੀਮ ਨੇ ਕੇਸ ਟਰੇਸ ਕਰ ਲਿਆ ਤੇ 12 ਘੰਟਿਆਂ ਦੇ ਵਿੱਚ ਵਿੱਚ ਦੋਸ਼ੀ ਗ੍ਰਿਫਤਾਰ ਕਰ ਲਏ। ਇੱਕ ਦੋਸ਼ੀ ਦਾ ਨਾਮ ਹੈ ਸੁਖਵਿੰਦਰ ਸਿੰਘ ਸਨ of Balbir Singh, ਦੂਸਰੇ ਦਾ ਨਾਮ ਹੈ ਗੁਰਪ੍ਰੀਤ ਸਿੰਘ ਅਲਾਇਸ ਗੋਪੀ। ਇਹਨਾਂ ਦੀ ਉਮਰ ਤਕਰੀਬਨ 37 ਸਾਲ ਤੇ 33 ਸਾਲ ਹੈਗੀ ਹੈ। ਜਿਹੜਾ ਆਪਣਾ ਸੁਖਵਿੰਦਰ ਸਿੰਘ ਹੈ, ਉਹਦੀ ਵਾਈਫ ਦਾ ਨਾਮ ਜੋਤੀ ਹੈ ਤੇ ਸੁਖਵਿੰਦਰ ਸਿੰਘ ਨੂੰ ਲੱਗਦਾ ਸੀ ਕਿ ਜੋਤੀ ਦਾ ਜਿਹੜਾ ਅਫੇਅਰ ਹੈ, ਉਹ ਵਰਿੰਦਰ ਸਿੰਘ ਨਾਲ ਚੱਲ ਰਿਹਾ ਹੈ ਤੇ ਆਪਣਾ ਜਿਹੜਾ ਸੁਖਵਿੰਦਰ ਸਿੰਘ ਹੈ, ਉਹ ਬਦਲੇ ਦੀ ਭਾਵਨਾ ਨਾਲ ਆਪਣਾ ਇਹਨੂੰ ਵਰਿੰਦਰ ਸਿੰਘ ਨੂੰ ਮਾਰਿਆ ਉਹਨੇ। ਤੇ ਉਸ ਤੋਂ ਇਲਾਵਾ ਉਹ ਆਪਣੇ ਜਦੋਂ ਕਤਲ ਕਰਨ ਗਿਆ ਸੀ, ਉਹ ਆਪਣੇ ਬ੍ਰਦਰ ਨੂੰ, ਆਪਣਾ ਗੁਰਪ੍ਰੀਤ ਸਿੰਘ ਨੂੰ ਨਾਲ ਲੈ ਕੇ ਗਿਆ ਸੀ ਤੇ ਜਿਹੜਾ ਵਹੀਕਲ ਤੇ ਗਏ ਸੀ ਆਪਣਾ ਸਪਲੈਂਡਰ ਤੇ, ਉਹ ਵੀ ਅਸੀਂ ਰਿਕਵਰ ਕਰ ਲਿਆ ਤੇ ਦਾਤਰ ਨਾਲ ਆਪਣਾ ਜਿਹੜਾ ਕਤਲ ਕੀਤਾ ਸੀ, ਉਹ ਵੀ ਅਸੀਂ ਦਾਤਰ ਵੀ ਰਿਕਵਰ ਕਰ ਲਈ ਹੈ। ਤੇ ਜਿਹੜਾ ਸੁਖਵਿੰਦਰ ਸਿੰਘ ਹੈ, ਉਹਨੂੰ ਅਸੀਂ ਫੜਿਆ ਉੱਥੋਂ ਜੰਮੂ ਬੱਸ ਸਟੈਂਡ ਦੇ ਲਾਗਿਓਂ ਤੇ ਜਿਹੜਾ ਗੁਰਪ੍ਰੀਤ ਸਿੰਘ ਹੈ, ਉਹਨੂੰ ਅਸੀਂ ਬਟਾਲਿਓਂ ਫੜਿਆ। ਤੇ ਜਿਹੜਾ ਸੁਖਵਿੰਦਰ ਸਿੰਘ, ਉਹ ਆਟੋ ਡਰਾਈਵਰ ਦਾ ਕੰਮ ਕਰਦਾ ਤੇ ਗੁਰਪ੍ਰੀਤ ਚਿਕਨ ਸ਼ਾਪ ਵਿੱਚ ਬਟਾਲੇ ਉਹ ਉੱਥੇ ਕੰਮ ਕਰਦਾ ਜੀ।
ਸਰ, ਜੋਤੀ ਦੇ ਸੰਬੰਧ ਹੈਗੇ ਸੀ?
ਹਾਂਜੀ।
ਜੋਤੀ ਦੇ ਸੰਬੰਧ ਹੈਗੇ ਸੀ?
ਉਹ ਅਸੀਂ ਜਾਂਚ ਪੜਤਾਲ ਕਰ ਰਹੇ ਹਾਂ। ਅਸੀਂ ਮੋਬਾਈਲ ਫੋਨ ਵੀ ਰਿਕਵਰ ਕਰ ਲਿਆ ਤੇ ਅਸੀਂ ਮੋਬਾਈਲ ਫੋਨ ਫੋਰੈਂਸਿਕ ਲਈ ਭੇਜਾਂਗੇ ਤੇ ਜੇ ਕੁਝ ਨਿਕਲੂਗਾ ਤਾਂ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ ਜੀ।
ਸਰਕਾਰ ਦੇ ਵੱਲੋਂ ਕਿਹਾ ਗਿਆ ਹੈ ਕਿ ਉਹਦੇ ਜੋਤੀ ਦੇ ਨਾਲ ਸੰਬੰਧ ਸੀ ਹੈਗੇ ਸੀ, ਜਿਸ ਕਰਕੇ ਪਹਿਲਾਂ ਵੀ ਉਹਦੇ ਵੱਲੋਂ ਧਮਕੀਆਂ ਵੀ ਦਿੱਤੀਆਂ ਗਈਆਂ ਸੀ।
ਦੇਖੋ, ਜਿਹੜੀ ਜੋਤੀ ਹੈ, ਉਹ ਕੁਝ ਦਿਨਾਂ ਪਹਿਲਾਂ ਵੀ ਲੁਧਿਆਣੇ ਗਈ ਸੀ ਤੇ ਜਿਹੜਾ ਇਹਨੂੰ ਲੱਗਦਾ ਸੀ ਸੁਖਵਿੰਦਰ ਸਿੰਘ ਨੂੰ ਕਿ ਉਹਨੂੰ ਲੱਗਦਾ ਸੀ ਕਿ ਵਰਿੰਦਰ ਨੇ ਉਹਨੂੰ ਆਪਣਾ ਕਮਰਾ ਲੈ ਕੇ ਦਿੱਤਾ ਹੈ ਲੁਧਿਆਣੇ। ਉਹ ਵੀ ਅਸੀਂ, that is part of investigation. ਤੇ ਜਦ ਕਿ ਵਰਿੰਦਰ ਤਾਂ ਆਪਣੀ ਹਾਲੇ ਫਿਲਹਾਲ ਨੌਕਰੀ ਕਰਦਾ ਸੀਗਾ, ਸਿਲਵਰ ਓਕ ਕਾਲੋਨੀ ਹੈਗੀ ਹੈ ਉੱਥੇ। ਤੇ ਬਾਕੀ ਅਸੀਂ ਦੇਖ ਰਹੇ ਹਾਂ ਕਿ ਮੋਬਾਈਲ ਫੋਨ ਦਾ ਵੀ ਅਸੀਂ ਫੋਰੈਂਸਿਕ ਕਰਾਵਾਂਗੇ ਤੇ ਦੇਖਾਂਗੇ ਕਿ ਇਹਨਾਂ ਦੇ ਸੰਬੰਧ ਸੀਗੇ ਜਾਂ ਨਹੀਂ ਸੀਗੇ।
ਕਤਲ ਦਾ ਕਾਰਨ ਸਿਰਫ ਸ਼ੱਕ ਹੀ ਦੱਸਿਆ?
ਫਿਲਹਾਲ ਸ਼ੱਕ ਹੀ ਹੈ ਜੀ।
ਠੀਕ, ਓਕੇ।